ਪੁਲਿਸ ਗੁੰਡਾ ਗੱਠਜੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਗੁੰਡਾ ਗੱਠਜੋੜ ਮੁਰਦਾਬਾਦ। ਗੁੰਡਾ ਗੱਠਜੋੜ ਮੁਰਦਾਬਾਦ, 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 ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਸਿਟੀ ਮੁਰਦਾਬਾਦ, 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 ਮੁਰਦਾਬਾਦ।
ਤੁਸੀਂ ਦੇਖ ਸਕਦੇ ਹੋ ਕਿ ਹਸਪਤਾਲ ਦਾ ਹਰ ਇੱਕ ਕਮਰੇ ਅੱਗੇ ਬੋਰਡ ਲੱਗਿਆ ਹੋਇਆ ਕਿ ਇਹ ਕਮਰਾ ਬੰਦ ਹੈ, ਅੱਜ ਹੜਤਾਲ ਹੈ। ਕਮਰਾ ਨੰਬਰ ਸੌ ਦੀ ਗੱਲ ਕੀਤੀ ਜਾਵੇ, ਕਮਰਾ ਨੰਬਰ ਕਿਸੇ ਵੀ ਕਮਰੇ ਦੀ ਗੱਲ ਕੀਤੀ ਜਾਵੇ, ਚਾਹੇ ਉਹ ਔਰਤਾਂ ਦੇ ਡਾਕਟਰ ਹੋਣ, ਚਾਹੇ ਫਿਰ ਮਰਦਾਂ ਦੇ ਡਾਕਟਰ ਹੋਣ, ਜਿੱਥੇ ਭੀੜ ਭੜੱਕਾ ਅਕਸਰ ਹੀ ਦੇਖਣ ਨੂੰ ਮਿਲਦਾ ਹੈ। ਡਾਕਟਰ ਕਾਕੁਲ ਬਾਜਵਾ ਤੇ ਡਾਕਟਰ ਦੇਵਨ ਮਿੱਤਲ ਦੇ ਦਰਵਾਜ਼ੇ ਅੱਗੇ ਜਿੱਥੇ ਲੰਘਣ ਦੀ ਜਗ੍ਹਾ ਨਹੀਂ ਸੀ ਹੁੰਦੀ, ਅੱਜ ਉੱਥੇ ਕਾਂ ਬੋਲ ਰਹੇ ਹਨ। ਕਾਂ ਬੋਲਣ ਦਾ ਰੀਜ਼ਨ ਸਿਰਫ ਇੱਕੋ ਹੀ ਹੈ ਕਿ ਡਾਕਟਰ ਇੱਕ ਡਾਕਟਰ ਨਾਲ ਐਮਰਜੈਂਸੀ ਵਿੱਚ ਬਦਸਲੂਕੀ ਹੋਈ ਹੈ। ਪਹਿਲਾਂ ਦੇਖੋ ਵੀਡੀਓ ਕਿ ਕੀ ਹੈ ਪੂਰਾ ਮਾਮਲਾ।
ਮੇਰੀ ਰਿਕਾਰਡਿੰਗ ਨਾ, ਡਾਕਟਰ ਗਿਆ, ਹੱਥ ਨਹੀਂ ਲਾਇਆ, ਦੇਖਿਆ ਨਹੀਂ, ਅੱਧਾ ਘੰਟਾ ਮਰੀਜ਼ ਤੜਫੀ ਜਾਂਦਾ।
ਨਹੀਂ ਨਹੀਂ, ਤੂੰ ਧਮਕੀ ਦੇ।
ਹਾਂ ਹਾਂ।
ਨਹੀਂ, ਤੂੰ ਧਮਕੀ ਦੇ।
ਹਾਂ।
ਤੂੰ ਧਮਕੀ ਦੇ।
ਰੱਬ ਉਵੇਂ ਕਰੂ, ਤੇਰੇ ਨਾਲ ਰੱਬ ਉਵੇਂ ਕਰੂ।
ਤੂੰ ਧਮਕੀ ਦੇ।
ਧਮਕੀ ਕਰਨ ਦੇਖੇ ਨਹੀਂ, ਲੱਖ ਰੁਪਏ ਤਨਖਾਹ ਲੱਗਿਆ, ਹੱਥ ਵੀ ਨਹੀਂ ਲਾਇਆ।
ਤੂੰ ਤੂੰ ਧਮਕੀ ਦੇ। ਤੂੰ ਧਮਕੀ ਤੂੰ ਤੂੰ ਧਮਕੀ ਦੇ।
ਮੇਰੀ ਰਿਕਾਰਡਿੰਗ ਬਣਾ ਬਣਾ ਤੂੰ।
ਤੂੰ ਧਮਕੀ ਦੇ।
ਹਾਂ ਹਾਂ
ਤੂੰ ਤੂੰ ਧਮਕੀ ਦੇ।
ਇਹਨੇ ਚੈੱਕ ਨਹੀਂ ਕੀਤਾ। ਹਾਂ, ਰਿਕਾਰਡਿੰਗ ਹੈ। ਉਹ ਛੱਡ ਤੂੰ, ਉਹ ਛੱਡ, ਉਹ ਗੁੰਡਾ ਕਰਦੀ ਹੈ ਕਰ ਆ ਸੇ ਆ ਸੇ ਬਣਾ ਇੱਧਰ।
ਕਿਹੜਾ ਕਿਹੜਾ ਪ੍ਰਧਾਨ ਆ? ਕਿਹੜਾ? ਹਾਂ, ਪ੍ਰਧਾਨ ਆ, ਠੀਕ ਹੈ ਜੀ।
ਟਾਈਮ ਹੈਗਾ ਵੀਡੀਓ ਬਣਾਉਣ ਦਾ।
ਮਰੀਜ਼ ਦੇ ਪਰਿਵਾਰ ਦੇ ਮੈਂਬਰ ਵੱਲੋਂ ਕਿਹਾ ਗਿਆ ਕਿ ਤੈਨੂੰ ਦੇਖ ਲਵਾਂਗਾ, ਮੈਂ ਪ੍ਰਧਾਨ ਹਾਂ। ਇਸੇ ਗੱਲ ਤੋਂ ਖਫਾ ਹੋ ਕੇ ਡਾਕਟਰਾਂ ਨੇ ਕਿਹਾ ਕਿ ਜਦੋਂ ਅਸੀਂ ਹੀ ਆਪਣੀ ਓਪੀਡੀ ਵਿੱਚ ਬੈਠ ਕੇ, ਐਮਰਜੈਂਸੀ ਵਿੱਚ ਬੈਠ ਕੇ ਸੇਫ ਨਹੀਂ ਹਾਂ। ਡਾਕਟਰ ਵੱਲੋਂ ਇਹ ਵੀ ਇਲਜ਼ਾਮ ਲਗਾਏ ਕਿਤੇ ਨਾ ਕਿਤੇ ਕਿ ਉਹਨਾਂ ਨੇ ਆਪਣੇ ਕਮਰੇ ਨੂੰ ਬੰਦ ਕਰਕੇ ਪੀਸੀਆਰ ਨੂੰ ਫੋਨ ਕੀਤਾ, ਪਰੰਤੂ ਪੀਸੀਆਰ ਨੇ ਕਿਹਾ ਕਿ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰੋ। ਇੱਕ ਸੌ ਬਾਰਾਂ ਦੇ ਕਾਲ ਕਰਨ ਤੋਂ ਬਾਅਦ ਵੀ ਬਹੁਤ ਲੰਬੇ ਸਮੇਂ ਬਾਅਦ ਪੁਲਿਸ ਆਈ। ਆਓ ਦਿਖਾਉਂਦੇ ਹਾਂ ਡਾਕਟਰ ਕੀ ਕਹਿੰਦੇ।
ਰਾਤ ਅ, ਪੰਜ ਤਰੀਕ ਦੀ ਰਾਤ ਦੀ ਗੱਲ ਹੈ, ਪੇਸ਼ੈਂਟ ਲੈ ਕੇ ਆਏ ਨੇ ਆਪਣਾ ਚੈੱਕਅਪ ਕਰਾਉਣ ਲਈ ਐਮਰਜੈਂਸੀ ਦੇ ਵਿੱਚ ਅ, ਤੇ ਪੇਸ਼ੈਂਟ ਦੇ ਚੈੱਕਅਪ ਦੌਰਾਨ ਇਹ ਅ, ਇਹਨਾਂ ਨੇ ਇਹਨਾਂ ਦਾ ਐਟੀਟਿਊਡ ਜੋ ਅਗਰੈਸਿਵਿਟੀ ਵੱਧਦੀ ਗਈ, ਵੱਧਦੀ ਗਈ। ਉਸ ਤੋਂ ਬਾਅਦ ਇਹ ਮੇਰੇ ਨਾਲ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ, ਬੋਲ ਬੁਲਾਈ ਹੈ ਇਹਨਾਂ ਦਾ ਅ, ਗੰਦੀ ਲੈਂਗੁਏਜ ਨਾਲ ਯੂਜ਼ੇਜ।
ਨਹੀਂ ਸਰ, ਉਹ ਕਿਉਂ ਸਟਾਰਟ ਹੋਈ? ਉਹ ਤਾਂ ਪੇਸ਼ੈਂਟ ਲੈ ਕੇ ਆਏ, ਡਾਇਰੈਕਟ ਨਹੀਂ ਤੁਹਾਡੇ ਨਾਲ ਲੜੇ ਹੋਣੇ।
ਪੇਸ਼ੈਂਟ ਦਾ ਜੋ ਚੈੱਕਅਪ ਕਰ ਰਹੇ ਆ, ਪੇਸ਼ੈਂਟ ਦੇ ਚੈੱਕਅਪ ਦੇ ਦੌਰਾਨ ਉਹਨਾਂ ਦਾ ਬੋਲਣਾ ਸਟਾਰਟ ਹੋ ਗਿਆ ਤੇ ਉਸ ਤੋਂ ਬਾਅਦ ਉਹ ਮੇਰੇ ਤੋਂ ਪ੍ਰਤੀ ਜਦੋਂ ਮੈਂ ਇਹਨਾਂ ਨੂੰ ਫਰਦਰ ਇਨਵੈਸਟੀਗੇਸ਼ਨ ਕਿਹਾ ਕਿ ਤੁਸੀਂ ਐਨਸੀਸੀਟੀ ਹੈਡ ਕਰਾ ਲਓ ਪੇਸ਼ੈਂਟ ਦਾ, ਜੋ ਕਿ ਅੰਦਰੋਂ ਹੀ ਹੋਣਾ ਹੈ, ਤੇ ਉਸ ਤੋਂ ਬਾਅਦ ਇਹਨਾਂ ਦਾ ਹੋਰ ਐਟੀਟਿਊਡ ਮੇਰੇ ਤਰਫ aggressive man handling type start ਹੋ ਗਿਆ ਇਹਨਾਂ ਦਾ। ਸੋ ਸਟਾਫ ਨੇ ਵਿੱਚ ਇੰਟਰਵੀਨ ਕਰਕੇ ਮੈਨੂੰ ਆਪਣੇ ਰੂਮ ਤੋਂ ਅਹ, ਇਹਨਾਂ ਨੂੰ ਸੈਪਰੇਟ ਕਰਿਆ ਮੇਰੇ ਤੋਂ। ਉਸ ਤੋਂ ਬਾਅਦ ਪੀਸੀਆਰ ਨੂੰ ਕਾਲ ਕਰਿਆ ਗਿਆ। ਪੀਸੀਆਰ ਦੀ ਕਾਲ, ਪੀਸੀਆਰ ਜਦੋਂ ਕਿ ਜਦੋਂ ਸਾਰਾ ਇੰਸੀਡੈਂਟ ਹੋ ਗਿਆ, ਇਹ ਆਪਣਾ ਪੇਸ਼ੈਂਟ ਲੈ ਕੇ ਡਰਾਉਂਦੇ ਧਮਕਾਉਂਦੇ ਮੈਨੂੰ ਵਾਪਸ ਚਲੇ ਗਏ। ਪੀਸੀਆਰ ਉਸ ਤੋਂ ਉਸ ਤੋਂ ਬਾਅਦ ਪੀਸੀਆਰ ਆਈ, ਐਸਐਮ ਸਰ ਨੂੰ ਇਨਫੋਰਮ ਕੀਤਾ ਗਿਆ ਤੇ ਡਾਕਟਰ ਰਾਜਕੁਮਾਰ ਨੂੰ ਭੇਜਿਆ ਗਿਆ।
Assess the situation.
ਜੀ ਸਰ, ਜਿਹੜੀ ਦੂਸਰੀ ਪਾਰਟੀ ਉਹਨਾਂ ਵੱਲੋਂ ਇਹ ਵੀ ਇਲਜ਼ਾਮ ਲਗਾਏ ਗਏ ਕਿ ਸਾਡੀ ਸੁਣੀ ਨਹੀਂ ਗਈ, ਅਸੀਂ ਤਾਂ ਕਰਕੇ ਸਾਰਾ ਕੁਝ ਕੀਤਾ। ਇਹਦੇ ਉੱਤੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਪੇਸ਼ੈਂਟ ਦੇਖਿਆ ਗਿਆ ਤੇ ਇਹ ਵੀਡੀਓਗ੍ਰਾਫੀ ਦੇ ਵਿੱਚ ਵੀ ਹੈ ਕਿ ਹਾਂਜੀ, ਪੇਸ਼ੈਂਟ ਦੇਖਿਆ ਗਿਆ, ਜੋ ਇਹ ਇਲਜ਼ਾਮ ਨੇ ਬਿਲਕੁਲ ਝੂਠ ਨੇ। ਪਰ ਇਸ ਤੋਂ ਬਾਅਦ ਅ, ਇਹਨਾਂ ਨੇ ਮੈਨੂੰ ਇੰਨਾ ਜ਼ਿਆਦਾ ਡਰਾਇਆ ਧਮਕਾਇਆ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਮੇਰੇ ਘਰ ਨੂੰ ਅੱਗ ਲਾ ਦੇਣ ਦੀਆਂ ਧਮਕੀਆਂ, ਦੋ ਦਿਨ ਦੇ ਵਿੱਚ ਬਰਨਾਲੇ ਤੋਂ ਤੈਨੂੰ ਭਜਾ ਦਿਆਂਗੇ, ਇਸ ਤਰ੍ਹਾਂ ਦੀਆਂ ਧਮਕੀਆਂ, ਮੇਰੇ ਬੱਚੇ ਮਰ ਜਾਣ, ਇਹ ਧਮਕੀਆਂ, ਤੇਰਾ ਪਰਿਵਾਰ ਖਤਮ ਕਰ ਦਿਆਂਗੇ, ਸਾਡੀ ਸੰਸਥਾ ਦੇ ਆਗੂ ਅਸੀਂ ਆਗੂ ਬੁਲਾਵਾਂਗੇ ਆਪਣੇ, ਤੇਰਾ ਘਿਰਾਓ ਕਰਾਂਗੇ, ਇੱਦਾਂ ਦੀਆਂ ਧਮਕੀਆਂ ਦਿੰਦੇ ਹੋਏ, ਜੋ ਕਿ ਮੈਂ ਰਿਕਾਰਡ ਵੀ ਕੀਤੀਆਂ ਨੇ, ਮੈਂ ਤੁਹਾਨੂੰ ਇੱਕ ਰਿਕਾਰਡਿੰਗ ਵੀ ਦੇ ਦੂੰਗਾ ਇਹਨਾਂ ਦੀ। ਉਸ ਉਸ ਦੇ ਦੌਰਾਨ ਵੀ ਮੇਰੇ ਤਰਫ ਹੇਟ ਸਪੀਚ ਬੋਲੀ ਜਾ ਰਹੇ ਨੇ ਕਿ ਇਹ ਸਭ ਤਰ੍ਹਾਂ ਦੀਆਂ ਮੈਨੂੰ ਧਮਕੀਆਂ, ਫਿਰ ਮੈਨ ਹੈਂਡਲਿੰਗ, ਉਸ ਤੋਂ ਬਾਅਦ ਅ, ਹੱਥੋਂ ਪਾਈ, ਜੋ ਸਭ ਇਹ ਕਰ ਕਰਾਉਂਦੇ ਹੋਏ ਆਪਦਾ ਪੇਸ਼ੈਂਟ ਲੈ ਕੇ ਤੇ ਐਮਰਜੈਂਸੀ ਦੇ ਬਾਅਦ ਇਹ ਚਲੇ ਗਏ।
ਸਰ, ਤੁਸੀਂ ਕੀ ਚਾਹੁੰਦੇ ਹੋ ਕਿ ਕੀ ਹੋਣਾ ਚਾਹੀਦਾ ਹੁਣ at the end?
ਹੋਣੀ ਚਾਹੀਦੀ ਜੀ, justice should prevail.
What kind of justice you are looking for?
Justice ਹੈ ਜੀ, ਜੋ ਲਾਜ਼ ਬਣੇ ਨੇ ਉਹ ਲਾਜ਼ ਦੇ ਨਾਲ ਜੋ ਅਕੋਰਡਿੰਗ ਹੈ ਕਿ ਇਹਨਾਂ ਦੀ ਅਰੈਸਟ ਹੋਣੀ ਚਾਹੀਦੀ ਹੈ।
ਪੁਲਿਸ ਕਹਿ ਰਹੀ ਹੈ ਕਿ ਮਾਮਲਾ ਦਰਜ ਕਰ ਲਿਆ ਹੈ, ਉਸ ਤੋਂ ਬਾਅਦ ਜਿਹੜਾ ਤੁਹਾਡਾ ਧਰਨਾ ਹੈ ਫਿਰ ਵੀ ਕੰਟੀਨਿਊ ਹੈ। ਤੁਸੀਂ ਇਸ ਤੋਂ ਬਾਅਦ ਕੀ ਚਾਹੁੰਦੇ ਹੋ?
ਅਰੈਸਟ ਚਾਹੀਦੀ ਹੈ ਜੀ ਉਹਨਾਂ ਦੀ, ਜੋ ਕਲਪ੍ਰੀਟਸ ਨੇ ਉਹ ਬਿਹਾਈਂਡ ਦੀ ਬਾਰਸ ਹੋਣੇ ਚਾਹੀਦੇ ਨੇ। ਉਹਨਾਂ ਨੇ ਕ੍ਰਾਈਮ ਕੀਤਾ, ਜੋ ਲਾਜ਼ ਬਣੇ ਨੇ, ਜਸਟਿਸ should prevail, ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਦੇਣੀ ਚਾਹੀਦੀ।
ਤੁਹਾਨੂੰ ਕੀ ਲੱਗਦਾ ਕਿ ਵੀਡੀਓਗ੍ਰਾਫੀ ਦੇਖਣ ਤੋਂ ਬਾਅਦ ਵੀ ਜਿਹੜਾ ਪੁਲਿਸ ਆ ਉਹਨਾਂ ਨੂੰ ਅਰੈਸਟ ਨਹੀਂ ਕਰ ਰਹੀ, ਇਹਦੇ ਪਿੱਛੇ ਕੀ ਕਿਵੇਂ ਦੇਖਦੇ ਹੋ?
ਇਹ ਜੀ ਅ, ਪੁਲਿਸ ਨੂੰ ਬਹੁਤ ਮਤਲਬ ਇਹ ਅ, ਬਿਲਕੁਲ ਕੋਆਪਰੇਟਿਵ ਨਹੀਂ ਹੈ ਪੁਲਿਸ ਇਸ ਟਾਈਮ। ਇਹਨਾਂ ਨੂੰ ਜਦ ਕਿ ਚਾਹੀਦਾ ਕਿ ਅਰੈਸਟ ਕੀਤਾ ਜਾਏ ਇਹਨਾਂ ਨੂੰ। ਐਂਡ ਦੂਸਰਾ ਇਹ ਹੈ ਕਿ ਹਾਂਜੀ, ਜਿਸ ਤਰ੍ਹਾਂ ਦੇ ਅਸੀਂ ਹਾਈ ਪੇਸਡ ਐਨਵਾਇਰਮੈਂਟ ਦੇ ਵਿੱਚ ਕੰਮ ਕਰਦੇ ਹਾਂ, ਸੇਫਟੀ ਦਾ ਮੇਜਰਸ ਵੀ ਸਾਨੂੰ ਪ੍ਰੋਵਾਈਡ ਕੀਤੇ ਜਾਣੇ ਚਾਹੀਦੇ ਤਾਂ ਕਿ ਅਸੀਂ ਫਰਦਰ ਇਹ ਦਿਮਾਗ ਦੇ ਉੱਪਰ ਸਟ੍ਰੈਸ ਨਾ ਹੋਏ ਕਿ ਸਾਡੇ ਨਾਲ ਮਾਰਕੁੱਟ ਹੋਏਗੀ ਜਾਂ ਸਾਡੇ ਨਾਲ ਅ, ਅਸੀਂ ਡਰ ਦੇ ਮਾਹੌਲ ਦੇ ਵਿੱਚ ਕੰਮ ਕਰੀਏ। ਇਹਦੇ ਤੇ ਵੀ ਪੁਲਿਸ ਨੂੰ ਐਕਟ ਕਰਨਾ ਚਾਹੀਦਾ ਫਰਦਰ, ਤਾਂ ਕਿ ਇਦਾਂ ਦੇ ਇੰਸੀਡੈਂਟਸ ਨਾ ਹੋਣ।